ਲੈ, ਇੱਥੇ ਬੈਠੇ ਉਸੇ ਵੇਲੇ ਉੱਠ ਕੇ ਨਾ ਮੈਨੂੰ ਚਾਹ ਕਹਿ ਕੇ ਆ ਬਾਹਰ ਖਿਸਕ ਗਏ ਆ। ਚਲੋ ਬੰਦਾ ਵਾ, ਜੇ ਤੂੰ ਆਖਿਆ ਵਾ ਤੇ ਚਾਹ ਪੀ ਲੈ। ਕਬਲ ਨਹੀਂ, ਕਬਲ ਨਹੀਂ, ਉੱਠ ਖਲੋ ਨਹੀਂ ਖੱਟੀਏ, ਤੇਰੇ ਕਿਤੇ ਥਾਂ ਥਾਂ ਤੇ ਨਹੀਂ ਸੱਟ ਲੱਗ ਗਈ? ਹੋਰ ਨਾ ਮੈਨੂੰ ਹੋਰ ਸਿਆਪਾ ਪਾ ਕੇ ਤੇ ਬਹਿ ਜੀ। ਉਹਨਾਂ ਨੇ ਮੈਨੂੰ ਪੁੱਛਣਾ ਵਾ ਵੀ ਉੱਠੀ ਨਹੀਂ ਅਜੇ। ਨਹੀਂ ਉੱਠ ਖਲੋ ਤਾਂ, ਚਾਹ ਤੋਂ ਬਗੈਰ ਤੇ ਤੂੰ ਘੜੀ ਨਹੀਂ ਰਹਿੰਦੀ ਹੁੰਦੀ, ਤੇ ਉੱਠ ਕੇ ਪੀ ਲਾ, ਮੈਂ ਚਾਹ ਬਣਾਈ ਓ। ਕੱਖ ਨਹੀਂ ਹਾਲ ਇਹਦਾ ਆ, ਹੁਣ ਇਹਨੇ ਨਵਾਂ ਹੀ ਸਿਆਪਾ ਪਾ ਦੇਣਾ ਵਾ। ਜੇ ਕਿਤੇ ਤੇ ਥਾਂ ਥਾਂ ਲੱਗ ਗਈ ਹੋਈ ਨਾ ਤੇ ਹੁਣ ਹਸਪਤਾਲ ਖੜਨੀ ਪਈ ਤੇ ਤਾਂ ਵੀ ਸਿਆਪਾ, ਉੱਥੇ ਪੈਸੇ ਹੀ ਲੱਗਣੇ ਆ, ਉਹਨਾਂ ਕਿਹੜਾ ਉਤਾਂ ਇਲਾਜ ਕਰ ਦੇਣਾ ਵਾ। ਨਹੀਂ ਉੱਠ ਖਲੋ, ਤੇਰੇ ਪਿਓ ਨੇ ਫੇਰ ਪੁੱਛਣਾ ਵਾ ਵੀ ਕਵਲ ਨਹੀਂ ਉੱਠ ਕੇ ਆਈ। ਚੱਲ ਮੈਂ ਉਹਨੂੰ ਦੱਸ ਦਿੰਨੀ ਆ ਕਿ ਗੋਲੀਆਂ ਖਾਧੀਆਂ ਵਾ ਤੇ ਅਜੇ ਤੱਕ ਨਹੀਂ ਉੱਠਣ ਡਈ। ਖਰੇ ਕਿੱਦਾਂ ਦੀਆਂ ਗੋਲੀਆਂ ਦੇਤੀਆਂ, ਵਿੱਚ ਨਸ਼ੇ ਵਾਲੀਆਂ ਤੇ ਨਹੀਂ ਕਿਤੇ। ਆ ਲਓ ਚਾਹ।
ਉਹ ਚਾਹ ਬਣਦਿਆਂ ਇੰਨਾ ਟਾਈਮ ਲੱਗਦਾ ਹੁੰਦਾ? ਚਾਹ ਮੈਂ ਰੱਖੀ ਸੀ ਕਿ ਦਾਲ ਮ- ਮਾਵਾਂ ਦੀ ਦਾਲ ਬਣਾਉਣ ਡਈ ਸੀ ਜਿਹੜੀ ਵੀ ਬਣੀ ਨਹੀਂ ਅਜੇ ਤਾਈਂ।
ਆਹ ਤੇ ਚਾਹ ਰਿੰਨ ਕੇ ਹੀ ਲਿਆਉਣੀ ਸੀ, ਕੱਚੀ ਪੱਕੀ ਚੰਗੀ ਹੁੰਦੀ ਆ। ਜਰਾ ਕਿ ਮੈਂ ਕਿਹਾ ਚੱਲ ਰਿੱਝ ਜੇ ਲਾਚੀ ਲੂਚੀ ਅਦਕਰ ਉਦਕਰ ਪਾਇਆ ਸੀ, ਮੈਂ ਕਿਹਾ ਚੱਲ ਸਵਾਦ ਦੀ ਚਾਹ ਰਿੰਨ ਕੇ ਤੇ ਫੇਰ ਕੱਢਦੀ ਆ।
ਇੰਨਾ ਕਦੀ ਇੰਨਾ ਚਿ- ਚਿਰ ਨਹੀਂ ਲੱਗਾ ਚਾਹ ਨੂੰ। ਤੇ ਨਾਲੇ ਉਹ ਕੁੜੀ ਨੂੰ ਠਾ ਲਿਆ, ਪ- ਪ- ਉੱਠੀ ਆ ਕਿ ਨਹੀਂ ਉੱਠੀ?
ਕੋਈ ਗੱਲ ਨਹੀਂ, ਉੱਠ ਖਲੋਂਦੀ ਆ। ਉਹਨੇ ਗੋਲੀਆਂ ਗਾਲੀਆਂ ਖਾਧੀਆਂ ਵਾ ਨਾ, ਤੇ ਉਹ ਗੋਲੀ ਦੇ ਵਿੱਚ ਤੁਹਾਨੂੰ ਪਤਾ ਹੀ ਆ ਹਰ ਇੱਕ ਚ ਨਸ਼ਾ ਹੁੰਦਾ ਵਾ, ਤੇ ਉਹ ਟਿਕੀ ਆ, ਟਿਕੀ ਰਹਿਣ ਦੋ।
ਉਹ ਉਹਨੂੰ ਠਾਲ ਵਿਚਾਰੀ ਨੂੰ, ਕਿਤੇ ਸੋਝੀ ਸਾਜੀ ਆਵੇ।
ਉਹ ਠਾਲੀ ਜਾਂਦੀ ਆ। ਤੁਸੀਂ ਇਹੋ ਜਿਹੀ ਗੱਲ 'ਚ ਕੀ ਲੈਣਾ ਵਾ? ਚਾਹ ਪੀਓ ਤੇ ਤੁਸੀਂ ਆਪਣਾ ਹਵੇਲੀ ਦਾ ਕੰਮ ਕਰੋ, ਪੱਠਾ ਦੱਥਾ ਪਾਓ। ਇਹੋ ਜਿਹੀ ਨੀ ਟੈਨਸ਼ਨ ਲਈਦੀ ਹੁੰਦੀ ਐਵੇਂ ਬੁੱਢੀਆਂ।
ਟੈਨਸ਼ਨ ਮੈਨੂੰ ਮੈਨੂੰ ਫਿਕਰ ਨਹੀਂਗਾ ਵੀ ਮੈਂ- ਵੀ ਘਰ ਦੇ ਵਿੱਚ ਕੋਈ ਜੀ ਪਿਆ ਤੇ ਉਹਦਾ ਕੋਈ ਵੀ ਉਹ ਹਾਲ ਚਾਲ ਹੀ ਨਾ ਪੁੱਛੋ ਕੀ ਹੈ ਤੇ ਕੀ ਨਹੀਂ।
ਆਹ ਢਿੱਲ ਮੱਠ ਹੋਈ ਜਾਂਦੀ ਆ, ਉਹ ਕਿਹੜੀ ਜਾਣ ਕੇ ਪਈ, ਉੱਠ ਖਲੋਂਦੀ ਆ। ਹੌਸਲਾ ਕਰੋ ਤੁਸੀਂ, ਜੇ ਘੜੀ ਟਿਕੀ ਆ ਨਾ ਤੇ ਟਿਕੀ ਰਹਿਣ ਦੋ। ਇਹਦੇ ਚ ਕੀ ਸੀ ਚਾਹ? ਆਹ ਗਲਾਸ ਛੱਡ ਕੇ ਤੇ ਦੂਜਾ ਫੜ ਲਿਆ, ਮੈਂ ਕੋਈ ਪਾ ਕੇ ਤੇ ਨਹੀਂ ਲਿਆਈ ਵਿੱਚ।
ਤੇਰਾ ਕੀ ਪਤਾ ਵਾ ਕੋਈ ਵਿੱਚ ਪਾ ਲਿਆਂਦੀ ਹੋਏ ਨਸ਼ੇ ਵਾਲੀ ਗੋਲੀ, ਮੈਂ ਕਾਹਨੂੰ ਮਰਾਂ।
ਹਾਂ ਆਹ ਮਰ ਚੱਲੀ, ਅੱਗੇ ਤੇ ਮੈਂ ਕਈ ਮਾਰੇ ਆ ਤੇ ਹੱਦ ਹੀ ਕਰਦੇ ਆ ਕਿਤੇ।
ਹਾਂ।
ਜਦੋਂ ਆਪਣੇ ਆਦਮੀ ਨੂੰ ਨਹੀਂ ਕਿਸੇ ਤੇ ਵਿਸ਼ਵਾਸ ਤੇ ਹੋਰ ਕਿਸੇ ਨੂੰ ਕਿੱਥੋਂ ਹੋਣਾ ਵਾ।
ਉਹ ਪਤਾ ਹੀ ਆ, ਘਰ ਦੇ ਜੀਆਂ ਦਾ ਪਤਾ ਹੀ ਹੁੰਦਾ ਜਿੱਦਾਂ ਦੇ ਹੁੰਦੇ ਆ। ਤੇ ਤੂੰ ਹੁਣ ਨਾ ਬਹੁਤੀਆਂ ਗੱਲਾਂ ਕਰ। ਆ ਚਾਹ ਮੈਂ ਪੀ ਕੇ ਤੇ ਹਵੇਲੀ ਵੱਲ ਚੱਲਿਆ ਸੀ ਤੇ ਹੁਣ ਕੁੜੀ ਨੂੰ ਠਾਲਣਾ ਹੀ ਆ ਤੂੰ।
ਇੱਕੋ ਗੱਲ ਦੀ ਰੱਟ ਫੜੀ, ਕੁੜੀ ਨੂੰ ਠਾਲਣਾ ਹੀ, ਕੁੜੀ ਨੂੰ ਠਾਲਣਾ ਹੀ ਆ। ਕੰਮ ਤੇ ਮੈਂ ਕਰ ਲਿਆ ਵਾ ਸਾਰਾ, ਤੇ ਕੁੜੀ ਨੇ ਉੱਠ ਕੇ ਕੀ ਕਰਨਾ ਵਾ? ਸਾਰਾ ਰੋਟੀ ਪਾਣੀ ਕਰ ਲਿਆ, ਚਾਹ ਪਾਣੀ ਬਣਾ ਲਿਆ, ਤੁਸੀਂ ਖਾਣੀ ਆ ਤੇ ਉਹ ਵੀ ਦੱਸੋ। ਇੰਨਾ ਫਿਕਰ ਨਾ ਨਾ ਕਰੋ, ਤੁਹਾਨੂੰ ਕਿਹੜਾ ਕੁਛ ਮਿਲ ਨਹੀਂ ਡਿਆ ਵੀ ਕੁੜੀ ਨੂੰ ਠਾਲੋ, ਕੁੜੀ ਨੂੰ ਠਾਲੋ। ਉੱਠ ਜੂਗੀ, ਟਿਕੀ ਟਿਕੀ ਰਹਿਣ ਦੋ।
ਮੈਨੂੰ ਸਮਝ ਨਹੀਂ ਆਉਣ ਡਈ ਕਿ ਕਵਲ ਹੋਸ਼ ਕਿਉਂ ਨਹੀਂ ਕਰਨ ਡਈ, ਕੀ ਗੱਲ ਆ? ਉਹ ਦਵਾਈ ਦਿੱਤਿਆਂ ਤੇ ਬੰਦਾ ਉਹ ਇਨਸਾਨ ਉੱਠਦਾ ਵਾ ਤੇ ਉਹ ਦਵਾਈ ਖਾ ਕੇ ਸੁੱਤੀ ਆ। ਉਹ ਦਵਾਈ ਇਹਨੂੰ ਦਿੱਤੀ ਜਾਤੀ ਨਹੀਂ ਹੋਣੀ, ਉਹ ਉਦਾਂ ਹੀ ਡਈ ਹੋਣੀ ਆ। ਵੀ ਇਹ ਤਾਂ ਮੋਈ ਮੱਖੀ ਨਾ ਕਿਤੇ ਛੱਡੇ ਤੇ ਇਹ ਕਵਲ ਨੂੰ ਦਵਾਈ ਕਿੱਥੇ ਦਵਾਤੀ ਹੋਣੀ ਆ। ਚੱਲ ਮੈਂ ਆਪ ਹੀ ਜਾਣਾ ਡਾਕਟਰ ਵੱਲ ਤੇ ਵੇਖਦਾ ਵਾਂ, ਲਿਆਉਣਾ ਡਾਕਟਰ ਨੂੰ ਸੱਦ ਕੇ ਜਾਂ ਦਵਾਈ ਲੈ ਕੇ ਆਉਣਾ ਤੇ ਆਪ ਆਪਣੇ ਹੱਥੀਂ ਦਊ ਤੇ ਫੇਰ ਹੀ ਪਤਾ ਲੱਗਣਾ ਮੈਨੂੰ। ਚਾਹੇ ਵਿਚਾਰੀ ਚੰਗੀ ਆ ਜਾਂ ਮਾੜੀ ਆ, ਮੇਰੇ ਪੁੱਤ ਦਾ ਘਰ ਤੇਰੇ ਨਾਲ ਹੀ ਵਸਣ ਡਿਆ ਵਾ। ਇਹ ਉੱਠੂਗੀ ਤੇ ਤਾਂ ਹੀ ਆ ਵੀ ਸ਼ੁਕਰ ਹੋਊਗਾ ਕਿਤੇ ਮੈਂ ਸਾਡੇ ਘਰ ਵੀ ਚਲੋ ਵੀ ਇੰਨਾ ਹੋਊ ਵੀ ਇਹ ਰਾਜੀ ਬਾਜੀ ਹੋ ਗਈ ਆ।
ਕੀ ਗੱਲ ਹੋ ਗਈ ਆ? ਮੋਟਰਸਾਈਕਲ ਰੋਕ ਲਿਆ ਵਾ, ਤੇਲ ਮੁੱਕ ਗਿਆ ਜਾਂ ਪੈਂਚਰ ਪੁੰਚਰ ਹੋ ਗਿਆ ਵਾ?
ਉਹ ਨਹੀਂ ਨਹੀਂ, ਨਾ ਤੇ ਮੋਟਰਸਾਈਕਲ ਤੇਲ ਹੀ ਮੁੱਕਿਆ ਤੇ ਨਾ ਪੈਂਚਰ ਹੀ ਹੋਇਆ ਵਾ।
ਤੇ ਫਿਰ ਗੱਲ ਕੀ ਹੋਈ ਆ?
ਗੱਲ ਕੀ ਹੋਣੀ ਆ, ਵੇਖ ਲਾ ਭੈਣ ਕੋ ਹੋ ਕੇ ਆਏ ਆ, ਬੇਸ਼ੱਕ ਸਾਡੀ ਭੈਣ ਤੇ ਨਹੀਂ ਹੈਗੀ, ਭਾਈ ਨੇ ਮਿਲੇ ਆ, ਬੱਚਿਆਂ ਨੇ ਮਿਲੇ ਆ, ਕਿੰਨਾ ਵਧੀਆ ਲੱਗਾ। ਮਨ ਤੋਂ ਨਾ ਜਿੱਦਾਂ ਬੋਝ ਲੱਥ ਗਿਆ ਹੁੰਦਾ ਸੀ। ਹੁਣ ਤੈਨੂੰ ਪਤਾ ਵਾ ਆਹ ਘਰ ਕਿੱਧਰ ਨੂੰ ਹੁੰਦਾ ਰਾਹ?
ਰਾਹ ਰਾਹ ਕਾਹਦਾ ਪਤਾ ਮੈਨੂੰ ਤੇ ਘਰ ਦਾ ਵੀ ਪਤਾ ਵਾ। ਇਹ ਰਾਹ ਸਾਡੇ ਕਵਲ ਦੇ ਪਿੰਡ ਨੂੰ ਜਾਂਦਾ ਵਾ।
ਉਹੀ ਜਿੱਦਾਂ ਮਰਜ਼ੀ ਅਸੀਂ ਗੁੱਸੇ ਆ ਨਾ, ਪਰ ਵੇਖ ਕੇ ਨਾ ਲੰਘਿਆ ਨਹੀਂ ਗਿਆ, ਜੀ ਨਹੀਂ ਕੀਤਾ ਗਾੜੀ ਜਾਣ ਨੂੰ। ਇਹ ਵੀ ਦਿਲ ਦਾ ਰਿਸ਼ਤਾ ਵਾ, ਅਕਸਰ ਮੇਰੀਆਂ ਅੰਦਰਾਂ ਵਾ ਉਹ।
ਹੈ ਤੇ ਸਹੀ ਆ, ਲੰਘਣਾ ਵੀ ਕੀ ਕਰਨ ਵਾ। ਆਜੋ ਜੇ ਤੁਹਾਡਾ ਮਨ ਵਾ ਤੇ ਅਸੀਂ ਹੋ ਚੱਲਦੇ ਆ। ਜੀ ਕਰੂਗਾ ਉਹਦਾ ਤੇ ਨੰਗਾ ਲੂਗੀ ਬੂਆ, ਤੇ ਜੇ ਉਹਦਾ ਨਾਮ ਮਿਲਣ ਦਾ ਇਰਾਦਾ ਹੋਊਗਾ ਤੇ ਫੇਰ ਆਪੇ ਮੋੜ ਦੂਗੀ। ਅਸੀਂ ਆਪਣੀ ਵੱਲੋਂ ਤੇ ਪਹਿਲ ਕਰੀਏ।
ਜੀ ਤੇ ਕਰਦਾ ਜਾਣ ਨੂੰ, ਪਰ ਇਹ ਨਾ ਹੋਵੇ ਮੁੜ ਕੇ ਫੇਰ ਲੜ ਪਏ ਗਾੜੀਆਂ। ਤੈਨੂੰ ਪਤਾ ਵਾ ਸੱਸ ਜਿੱਦਾਂ ਦੀ ਹੈਗੀ ਆ, ਬੇਇੱਜ਼ਤੀ ਕਰਕੇ ਨਾ ਸਾਨੂੰ ਪਛਾਣ ਮੋੜਤਾ ਤੇ ਫੇਰ।
ਉਹ ਮੋੜ ਦੇਣਗੇ ਨਾ ਤੇ ਸੱਤ ਵਾਰੀ ਮੋੜ ਦੇਣ, ਭਲਕੇ ਕੋਈ ਵੀ ਗੱਲਬਾਤ ਹੋਊਗੀ ਆ ਭੈਣ ਵਾਂਗੂ ਮਨ ਤੇ ਬੋਝ ਤਾਂ ਨਾ ਰਹੂਗਾ। ਹੁਣ ਉਹਦਾ ਅਸੀਂ ਆਖਰੀ ਵਾਰੀ ਮੂੰਹ ਵੀ ਨਹੀਂ ਵੇਖ ਸਕੇ। ਸਾਡੇ ਮਨ 'ਚ ਤਾਂ ਨਾ ਨਾ ਹੋਊਗਾ ਵੀ ਅਸੀਂ ਗਏ ਨਹੀਂ ਤੇ ਅਸੀਂ ਅਸੀਂ ਚੱਲ ਜਾਂਦੇ ਤੇ ਖਨੀ ਸਾਨੂੰ ਮੇਲੀ ਪੈਂਦੀ, ਸਾਨੂੰ ਕਵਾ ਲੈਂਦੀ। ਗੱਲ ਇਹ ਆ ਨਾ, ਅਸੀਂ ਜਾਵਾਂਗੇ, ਅਗਲੀ ਕਵਾਊਗੀ ਜੀ ਸਦਕੇ, ਨਾ ਕਵਾਊਗੀ ਤੇ ਆਪਣੇ ਘਰ ਆ ਜਾਂਗੇ। ਉਦਾਂ ਵੀ ਤੇ ਲੰਘ ਹੀ ਚੱਲੇ ਸੀ, ਕਿਹੜਾ ਘਰੋਂ ਟਾਈਮ ਨਿਕਲਣ ਡਿਆ ਵਾ। ਮੈਂ ਤੇ ਆਨੀ ਆ ਚਲੋਗਾ ਹੋ ਹੀ ਚੱਲਦੇ ਆ।
ਮੇਰਾ ਵੀ ਜੀ ਕਰਦਾ ਇੱਕ ਵਾਰੀ ਹੋ ਹੀ ਚੱਲੀਏ। ਚੱਲ ਸ਼ਦੈਣ ਨਾ ਆਊਗੀ, ਮੈਂ ਵੇਖ ਤੇ ਲਊਂਗਾ ਵੀ ਕਿੱਦਾਂ ਦੀ ਆ ਉਹ।
ਚੱਲ ਆ ਜਾਊਗਾ।
ਉਹਦੇ ਮਨ ਤੇ ਕੀ ਬੀਤਦੀਆਂ ਵਾ, ਕੋਈ ਪਹਿਲਾਂ ਹੀ ਗਲਤੀਆਂ ਕੀਤੀਆਂ ਮੈਂ ਹੁਣ ਦੁਬਾਰਾ ਨਹੀਂ ਕਰਨਾ ਚਾਹੁੰਦਾ।
ਉਹ ਸਿਆਣਿਆਂ ਨੇ ਐਵੇਂ ਨਹੀਂ ਆਖਿਆ ਵੀ ਜਿਹੜੇ ਚਾਚੇ ਦੇ ਪੁੱਤ ਹੁੰਦੇ ਆ ਨਾ, ਹੁੰਦੇ ਤੇ ਉਹ ਵੀ ਭਰਾ ਵਾ, ਪਰ ਉਹ ਕੋਲੋਂ ਦੀ ਲੰਘ ਜਾਂਦੇ ਆ ਵੀ ਕਿਹੜੀ ਸਾਡੀ ਸਕੀ ਆ। ਪਰ ਸਾਡਾ ਸਾਡਾ ਖੂਨ ਦਾ ਰਿਸ਼ਤਾ ਵਾ, ਸਾਡੇ ਕੋਲ ਨਹੀਂ ਲੰਘ ਹੋਣ ਡਿਆ, ਭਾਵੇਂ ਸੱਤ ਵਾਰੀ ਉਹਨਾਂ ਨੇ ਸਾਡੇ ਨਾਲ ਵਧੀਕੀਆਂ ਕੀਤੀਆਂ ਵਾ। ਤੇ ਆ ਜਾਓ ਹੁਣ ਚੱਲੀਏਗਾ, ਠੰਡ ਬੜੀ ਆ, ਮੁੜ ਕੇ ਵੇਲੇ ਸਿਰ ਘਰ ਵੀ ਜਾਣਾ ਆਪਾਂ।
ਚਲ ਬਹਿ ਜਾਓ ਮਗਰ।
ਅੱਜ ਨਾ ਕਵਲ ਵੀ ਸਰ ਦਿਖਣ ਨਹੀਂ ਡਈ, ਪਤਾ ਨਹੀਂ ਵੀ ਕੀ ਕਰਨ ਡਈ, ਅੰਦਰੇ ਕੋਈ ਕੰਮ ਕਰੀ ਜਾਣ ਡਈ ਆ। ਮੈਂ ਵੀ ਉੱਥੇ ਬਹਿ ਕੇ ਸਬਜ਼ੀ ਸੀਣ ਡਈ, ਧਿਆਨ ਮੇਰਾ ਇੱਧਰ ਨੂੰ, ਚੱਲ ਅੱਗੇ ਤੁਰਦੀ ਫਿਰਦੀ ਮੇਰੀ ਨਜ਼ਰ ਆ ਜਾਂਦੀ ਹੁੰਦੀ ਸੀ। ਚੱਲ ਗੋਂਗਲੂ ਤੇ ਮੈਂ ਲਏ ਚੀਰ, ਆਹ ਇੱਕ ਬਚਿਆ, ਮੈਂ ਕਿਹਾ ਚੱਲ ਡੰਗਰਾਂ ਨੂੰ ਪਾਉਣੇ, ਏਡਾ ਵੱਡਾ ਕਿੱਥੇ ਬਣਾਉਣਾ ਵਾ। ਵੇਖ ਕੇ ਨਾ ਆਪਣਾ ਮਾੜਾ ਜਿਹਾ, ਪਰ ਇੱਕ ਡਰ ਵੀ ਲੱਗਦਾ ਵਾ, ਜੇ ਮੈਂ ਚੱਲ ਗਈ ਤੇ ਹੁਣ ਨਾ ਮੰਮੀ ਮੇਰੇ ਗਲ ਹੀ ਪੈ ਜੇ ਕਿ ਤੂੰ ਇੱਧਰ ਕੀ ਲੈਣ ਆਈ ਆ, ਤੈਨੂੰ ਜ਼ਿਆਦਾ ਹੀ ਪੁੱਛ ਪੜਤਾਲ ਪਈ ਰਹਿੰਦੀ ਪੁੱਛਣ ਦੀ। ਚਲ ਕੋਈ ਗੱਲ ਨਹੀਂ, ਵੇਖ ਕੇ ਆਉਂਦੀ ਜਾ ਕੇ, ਕੁਛ ਨਹੀਂ ਕਹਿ ਦੇਣ ਲੱਗੀ ਕਿਤੇ। ਬੂਹਾ ਖੜਕਣ ਡਿਆ ਵਾ, ਵੇਖਾਂ ਪਹਿਲਾਂ ਕੌਣ ਆਇਆ ਆਪਣਾ।
ਪਰਮਜੀਤ, ਕੈਮਰੇ ਲੱਗੇ ਆ, ਲੱਗਦਾ ਨਾ ਵੇਖ ਲਿਆ ਵਾ, ਉਹਨਾਂ ਬੂਹਾ ਨਹੀਂ ਖੋਲਣਾ ਹੁਣ।
ਨਹੀਂ ਨਹੀਂ, ਖੋਲਣਗੇ ਬੂਆ, ਇਹ ਕਿੱਦਾਂ ਦੀ ਗੱਲ ਹੋਈ, ਖੋਲ ਦੇਣਾ।
ਖੜਕਾ ਬੂਹਾ ਵੀ ਭਲਾ।
ਹਾਂ ਭਾਬੀ ਜੀ ਤੁਸੀਂ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਤੁਹਾਨੂੰ ਕਿੱਦਾਂ ਰਾਹ ਆ ਗਿਆ?
ਮਾਸੀ।
ਸਾਨੂੰ ਤੇ ਬਸ ਆ ਹੀ ਗਿਆ ਭੁੱਲੇ ਚੁੱਕਿਆ ਨੂੰ ਰਾਹ, ਤੁਹਾਨੂੰ ਤੇ ਇਹ ਵੀ ਨਹੀਂ ਆਉਂਦਾ। ਸਾਡਾ ਜੀ ਕਰ ਪਿਆ ਮਿਲਣ ਨੂੰ, ਤੁਹਾਡਾ ਨਹੀਂ ਕਰਦਾ ਮਿਲਣ ਨੂੰ?
ਨਹੀਂ ਕਰਦਾ ਵਾ ਜੀ, ਚੱਲ ਆਓ ਉੱਥੇ ਬਹਿ ਕੇ ਗੱਲ ਕਰਦੇ ਤੇ ਸਾਰੇ ਇੱਥੇ ਕਰੀ ਜਾਣੀ ਆਪਾਂ। ਆਜੋ ਵੀਰ ਜੀ, ਆਜੋ ਭਾਬੀ ਜੀ, ਇੱਥੇ ਬਹੁਤ ਹੀ ਬਹਿ ਜਾਓ ਵੀਰ ਜੀ। ਹੋਰ ਸੁਣਾਓ, ਬੱਚੇ ਠੀਕ ਠਾਕ ਤੁਹਾਡੇ?
ਹਾਂਜੀ ਠੀਕ ਠਾਕ, ਬਹੁਤ ਵਧੀਆ, ਤੁਸੀਂ ਸੁਣਾਓ ਆਪਣਾ?
ਹਾਂਜੀ ਵਧੀਆ।
ਹਾਂਜੀ ਵਧੀਆ ਸਾਡਾ ਵੀ।
ਸਾਸੀ ਮਾਸੀ ਜੀ।
ਸਤਿ ਸ਼੍ਰੀ ਅਕਾਲ ਮਾਸੀ।
ਕਾਹਦੀ ਸਤਿ ਸ੍ਰੀ ਅਕਾਲ ਤੁਹਾਡੀ? ਹੈਂ, ਮੂੰਹ ਚੁੱਕ ਕੇ ਤਾਂ ਤੁਸੀਂ ਆ ਗਏ ਹੋ, ਕਿੰਨੇ ਸੱਦਿਆ ਤੁਹਾਨੂੰ?
ਲੈ ਮਾਸੀ ਜੀ, ਸਾਨੂੰ ਕਿੰਨੇ ਸੱਦਣਾ ਵਾ, ਸਾਡੀ ਭੈਣ ਦਾ ਘਰ ਵਾ ਤੇ ਉੱਥੇ ਵੀ ਸਾਨੂੰ ਪੁੱਛ ਕੇ ਆਉਣਾ ਪਊਗਾ।
ਕਿਹੜੀ ਤੁਹਾਡੀ ਭੈਣ ਦਾ ਘਰ? ਕਿਹੜੀ ਭੈਣ ਦੀਆਂ ਗੱਲਾਂ ਕਰਦੇ ਹੋ? ਕੋਈ ਤੁਹਾਡੀ ਭੈਣ ਭੂਣ ਨਹੀਂ ਹੈਗੀ। ਜਿੱਧਰੋਂ ਆਏ ਨਾ ਚੁੱਪ ਕਰਕੇ ਤੇ ਉਧਰ ਨੂੰ ਤੁਰ ਪੋ।
ਲੈ ਮਾਸੀ, ਇਹ ਕਿਦਾਂ ਗੱਲਾਂ ਕਰਨ ਡਏ? ਪਤਾ ਆਪਣੇ ਭਰਾ ਨੂੰ ਪੁੱਛ ਕੇ ਆਉਣਾ ਪਊ ਵੀ ਮੈਂ ਆਪਣੀ ਭੈਣ ਦੇ ਘਰ ਆਉਣਾ ਵਾ।
ਭਰਾ ਨੂੰ ਪੁੱਛ ਕੇ ਹੀ ਆਉਣਾ ਪੈਂਦਾ ਵਾ। ਜਿੱਦਾਂ ਭੈਣਾਂ ਨਾਲ ਕਰ ਕੀਤੀ ਆ ਨਾ ਤੁਹਾਂ, ਹੁਣ ਪੁੱਛ ਕੇ ਹੀ ਆਉਣਾ ਪੈਣਾ ਵਾ। ਇੱਥੇ ਤੁਹਾਡੀ ਨਾ ਕੋਈ ਭੈਣ ਤੇ ਨਾ ਕੋਈ ਤੁਹਾਡਾ ਬੱਚਾ ਭਣਵਈਆ। ਜਿਹੜੇ ਰਾਹ ਆਏ ਨਾ ਉਸੇ ਰਾਹ ਪੈ ਜਾਓ, ਚੰਗੀ ਚਮਦੇ ਹੀ ਉੱਤੇ।
ਮਾਸੀ ਜੀ ਚਲੋ ਮੰਨਦੇ ਆ ਵੀ ਸਾਡੇ ਵਿੱਚ ਗੁੱਸੇ ਗਿਲੇ ਹੋਏ ਆ, ਮਨ ਮੁਟਾਵ ਹੋਏ ਆ, ਜੇ ਉਹ ਸਾਰੀਆਂ ਗੱਲਾਂ ਅਸੀਂ ਭੁਲਾ ਕੇ ਤੁਹਾਡੇ ਕੋਲ ਆ ਸਕਦੇ ਆ ਤੇ ਤੁਸੀਂ ਨਹੀਂ ਭੁਲਾ ਸਕਦੇ?
ਅਸੀਂ ਨਹੀਂ ਭੁਲਾ ਸਕਦੇ, ਨਾ ਸਾਨੂੰ ਕੋਈ ਗੱਲ ਭੁੱਲਣੀ ਆ। ਤੁਸੀਂ ਭੁਲਾ ਲੀਆਂ ਹੋਣਗੀਆਂ ਤੇ ਜੇ ਉਹ ਪ- ਵੇਖ ਨਾ ਪਿੱਛੇ ਵੀ ਵੇਖ ਕੀ ਕੁਛ ਕਰਦੀ ਰਹੀ ਆ, ਉਦੋਂ ਭੁਲਾ ਲੈਂਦੀ, ਉਦੋਂ ਗੱਲਾਂ ਕਰ ਲੈਂਦੀ ਵੀ ਆਹ ਕੰਮ ਮੇਰੇ ਤੇ ਆਹ ਦਿਨ ਵੀ ਆਉਣੇ ਆ। ਤੇ ਹੁਣ ਜਿ- ਜਿਹੜੇ ਰਾਹ ਆਏ ਨਾ, ਮੈਂ ਤਾਂ ਨਹੀਂ ਚੁੱਪ ਚਪੀਤੇ ਚੱਲ ਜਾਓ, ਮੈਨੂੰ ਧੱਕੇ ਮਾਰ ਕੇ ਨਾ ਕੱਢਣਾ ਪਵੇ।
ਉਹ ਚੱਲ ਠੀਕ ਆ ਮਾਸੀ ਜੀ, ਚੱਲ ਜੂ ਮੈਂ, ਮੁੜ ਕੇ ਵੜਦਾ ਵੀ ਨਹੀਂ ਇੱਥੇ।
ਭੈਣ ਮੇਰੀ ਕਹਿ ਕੇ ਕਹਿ ਦੇ ਆ ਕੇ ਬਾਹਰ ਵੀ ਚੱਲ ਜਾ ਤੇ ਮੈਂ ਚੱਲ ਜੂੰਗਾ।
ਤੇ
ਤੇਰੀ ਕਿਹੜੀ ਭੈਣ ਵੇ? ਕਿਹੜੀ ਭੈਣ ਦੀਆਂ ਗੱਲਾਂ ਕਰਦਾ ਵਾ?
ਤੁਸੀਂ ਇੱਕ
ਇੱਕ ਭੈਣ ਤੇ ਮਰ ਗਈ, ਉਹਦੇ ਕਿਤੇ ਤੁਸੀਂ ਪਿੱਛੇ ਜਾ ਕੇ ਨਹੀਂ ਵੇਖਿਆ, ਹੁਣ ਇਹਦੇ ਪਿੱਛੇ ਆਉਣ ਡਿਆ ਪਈ ਓ, ਇਹਨੂੰ ਵੀ ਲੈ ਕੇ ਬਹਿਣਾ ਵਾ।
ਵੇਖੋ ਮਾਸੀ ਜੀ, ਅਸੀਂ ਆਪਣੀ ਗਲਤੀ ਮੰਨਦੇ ਆਂ ਕਿ ਚਲੋ ਅਸੀਂ ਉਹਦੇ ਕੋਲ ਨਹੀਂ ਜਾ ਸਕੇ, ਪਰ ਹੁਣ ਇਹ ਆ ਕਿ ਕਵਲ ਨੂੰ ਤੇ ਅਸੀਂ ਮਿਲਣਾ ਆ। ਤੁਸੀਂ ਇੱਕ ਵਾਰੀ ਕਵਲ ਨੂੰ ਮਿਲਾ ਦਿਓ, ਅਸੀਂ ਉਹਨੂੰ ਮਿਲ ਕੇ ਤੇ ਚੱਲ ਜਾਂਗੇ।
ਕੋਈ ਇੱਥੇ ਕਬਰ ਨੀ ਗੀ ਤੇ ਕਿਸੇ ਨੂੰ ਇੱਥੇ ਮੈਂ ਮਿਲ ਨਹੀਂ ਦੇਣਾ। ਜੋ ਤੁਸੀਂ ਮਰਜ਼ੀ ਕਰਦੇ ਰਹੋ, ਉਹੋ ਜਿਹੀ ਆ। ਤੂੰ ਬੂਹਾ ਕਿਉਂ ਖੋਲਿਆ? ਕਿਸੇ ਨੂੰ ਪੁੱਛ ਕੇ ਖੋਲੀਦਾ ਹੁੰਦਾ ਵਾ? ਉਹ ਤਾਂ ਹੀ ਤੂੰ ਲਿਆ ਕੇ ਤੇ ਬਹਿ ਜਾਓ ਬਹਿ ਜਾਓ ਕਰਨ ਡਈ ਆ। ਤੈਨੂੰ ਨੀ ਕੋਈ ਅਕਲ ਆਈ?
ਤੇ ਮੰਮੀ ਜਦੋਂ ਬੂਹਾ ਖੜਕਣ ਡਿਆ ਤੇ ਕੀ ਗੱਲ ਮੈਂ ਬੂਹਾ ਖੋਲਣਾ? ਜੇ ਉਹ ਵਿਚਾਰੇ ਚੱਲ ਕੇ ਏਡੀ ਦੂਰੋਂ ਆ ਗਏ ਆ ਤੇ ਕੀ ਗੱਲ ਉਹਨਾਂ ਨੂੰ ਬਹਿ ਜਾ ਖਲੋ ਜਾ ਵੀ ਨਹੀਂ ਕਹਿਣਾ? ਇਹ ਕਿੱਦਾਂ ਤੁਹਾਡਾ ਹੋਇਆ ਆਪਣਾ ਹਿਸਾਬ ਕਿਤਾਬ?
ਤੈਨੂੰ ਜ਼ਿਆਦਾ ਹੀ ਬਹਿਣਾ ਖਲੋਣਾ ਆਖਣਾ ਆਉਂਦਾ ਵਾ, ਸਾਨੂੰ ਨਹੀਂ ਆਖਣਾ ਆਉਂਦਾ। ਅਸੀਂ ਸਦਾਈ ਆ ਹਨਾ ਸਿਆਣੇ ਬਿਆਣੇ, ਤੇ ਤੂੰ ਵੱਡੀ ਚਤਰੋ।
ਲੈ ਮਾਸੀ ਜੀ,
ਤੁਸੀਂ ਉਹਦੀ ਭੈਣ ਨੂੰ ਆਵਾਜ਼ ਮਾਰ ਦੋ, ਜੇ ਉਹ ਕਹਿ ਦੂਗੀ ਨਾ ਚੱਲ ਜਾਓ ਤੇ ਫਿਰ ਉਹ ਚੱਲ ਜਾਣਗੇ। ਤੁਸੀਂ ਉਹਨੂੰ ਮਿਲ ਲੈਣ ਦਿਓ ਇੱਕ ਵਾਰੀ ਉਹ।
ਕਿਹੜੀ ਭੈਣ ਨੂੰ ਆਵਾਜ਼ ਮਾਰ ਦੋ? ਕਿਹੜੀ ਭੈਣ ਦੀਆਂ ਗੱਲਾਂ ਕਰਦੀ ਤੂੰ ਵੀ? ਤੂੰ ਭੈਣ ਹੀ ਆ ਫਿਰ ਜਿਹਨੇ ਬੂਹਾ ਖੋਲਤਾ ਸੀਗਾ। ਤੂੰ ਤੈਨੂੰ ਮਿਲ ਕੇ ਤੇ ਚੱਲ ਜਾਣ, ਮਿਲ ਲਿਆ ਨਾ ਤੈਨੂੰ।
ਤੇ ਲੈ ਮਾਸੀ ਜੀ, ਉਹਦਾ ਵੀ ਜਦ ਕਸੂਰ ਆ, ਉਹਨੇ ਬੂਹਾ ਖੁੱਲਿਆ ਵਾ ਤੇ ਬੂਹਾ ਖੋਲਣਾ ਪੈਂਦਾ ਜੇ ਮਹਿਮਾਨ ਕੋਈ ਆਵੇ। ਤੁਸੀਂ ਤਾਂ ਜਾਣ ਕੇ ਤੇ ਗੱਲ ਪਾਈ ਜਾਂਦੇ।
ਤੁਸੀਂ ਤਾਂ ਬਦੋ ਬਦੀ ਦੇ ਰਿਸ਼ਤੇਦਾਰ ਬਣੀ ਜਾਂਦੇ ਹੀ ਹੋ। ਕੋਈ ਰਿਸ਼ਤੇਦਾਰੀ ਨਹੀਂ, ਤੁਹਾਡੀਆਂ ਸਾਰੀਆਂ ਰਿਸ਼ਤੇਦਾਰੀਆਂ ਖਤਮ ਹੋ ਗਈਆਂ। ਜਿੱਧਰੋਂ ਆਏ ਨਾ ਮੂੰਹ ਚੁੱਕ ਕੇ ਐਵੇਂ ਨਹੀਂ ਆ ਜਾਈਦਾ ਹੁੰਦਾ। ਜਦੋਂ ਪਤਾ ਵਾ ਵੀ ਗਾੜੀ ਸਾਡੀ ਕੋਈ ਰਿਸ਼ਤੇਦਾਰੀ ਨਹੀਂ ਤੇ ਕਾਹਦਾ ਕਰਕੇ ਤੁਸੀਂ ਆ ਗਏ ਹੋ?
ਮਾਸੀ ਜੀ, ਤੁਸੀਂ ਕਾਹਨੂੰ ਇੰਨੀਆਂ ਰਿਸ਼ਤੇਦਾਰੀਆਂ ਤੋੜ ਤੋੜ ਕੇ ਬਹਿਣ ਡਏ ਓ? ਮੈਂ ਤੁਹਾਨੂੰ ਇੱਕੋ ਹੀ ਗੱਲ ਆਨੀ ਆ ਕਿ ਸਾਡੀ ਕੁੜੀ ਆ ਇੱਥੇ, ਇੱਕ ਵਾਰੀ ਉਹਦੇ ਨਾਲ ਮਿਲਾ ਦਿਓ। ਅੱਗੇ ਵੀ ਮੈਂ ਤੁਹਾਡੇ ਕੋਲ ਆਈ ਸੀ ਨਾ ਤੇ ਤੁਸੀਂ ਉਦੋਂ ਵੀ ਮੈਨੂੰ ਗੱਲਾਂ ਬਾਤਾਂ ਬਹੁਤ ਕੀਤੀਆਂ ਸੀਗੀਆਂ, ਤੇ ਹੁਣ ਨਾ ਉਹਨਾਂ ਦੇ ਭਰਾ ਦਾ ਮਿਲਣ ਨੂੰ ਜੀ ਕਰਨ ਡਿਆ ਵਾ ਤੇ ਉਹ ਕਿੰਨੇ ਦਿਨਾਂ ਦੇ ਨਾ ਬੜਾ ਹੀ ਯਾਦ ਕਰਨ ਡਏ ਆ ਕਵਲ ਨੂੰ, ਤੇ ਤੁਸੀਂ ਏਦਾਂ ਕਰੋ ਉਹਨੂੰ ਮਿਲਾ ਦਿਓ, ਫਿਰ ਅਸੀਂ ਆਪੇ ਚੱਲ ਜਾਂਗੇ।
ਕਿਹੜੀ ਤੁਹਾਡੀ ਕੁੜੀ ਆ ਤੇ ਕਿਹੜੀ ਕੁੜੀ ਦੀਆਂ ਤੂੰ ਗੱਲਾਂ ਕਰਨ ਡਈ ਆ? ਇੱਥੇ ਕੋਈ ਤੁਹਾਡੀ ਕੁੜੀ ਨਹੀਂ ਤੇ ਨਾ ਮੈਂ ਕਿਸੇ ਨੂੰ ਮਿਲ ਨਹੀਂ ਦੇਣਾ ਵਾ। ਜਿਹੜੇ ਰਾਹ ਆਏ ਨਾ ਤੁਸੀਂ ਉਸੇ ਰਾਹ ਪੈ ਜਾਓ।
ਮਾਸੀ
ਨਾ ਨਾ ਮੰਮੀ, ਏਦਾਂ ਕਰੋ, ਜੇ ਉਹ ਆ ਹੀ ਗਏ ਆ ਤੇ ਤੁਸੀਂ ਇੱਕ ਵਾਰੀ ਆਵਾਜ਼ ਮਾਰ ਦੋ। ਜੇ ਉਹ ਕਹੂਗੀ ਨਾ ਚੱਲ ਜਾ ਤੇ ਫਿਰ ਚੱਲ ਜਾਣਗੇ। ਚੱਲ ਤੇ ਮਿਲ ਤਾਂ ਲੈਣ ਦਿਓ। ਤੁਸੀਂ ਕਿਉਂ ਇੰਨੇ ਪੱਥਰ ਦਿਲ ਬਣ ਗਏ ਜੇ?
ਨੀ ਤੂੰ ਚੁੱਪ ਕੀਤੀ ਰਿਹਾ ਕਰ, ਐਡੀ ਤੂੰ ਸਿਆਣੀ ਨਾ ਬਣਿਆ ਕਰ। ਜੇ ਕਵਲ ਨੇ ਮਿਲਣਾ ਹੁੰਦਾ ਉਹਨੂੰ ਕਿਹੜੀ ਅੰਦਰ ਆਵਾਜ਼ ਨਹੀਂ ਸੁਣ ਡਈ? ਉਹ ਆਣ ਕੇ ਮਿਲ ਵੀ ਸਕਦੀ। ਉਹ ਇਹਨਾਂ ਦੇ ਮੱਥੇ ਲੱਗਣਾ ਨਹੀਂ ਚਾਹੁੰਦੀ ਤੇ ਨਾ ਉਹਨੇ ਲੱਗਣਾ ਹੀ ਆ। ਭਾਵੇਂ ਤੁਸੀਂ ਹੁਣ ਖਲੋਤੇ ਰਹੋ ਤੇ ਭਾਵੇਂ ਘੜੀ ਕੁ ਨੂੰ ਜਾਇਓ, ਉਹਨੇ ਨਹੀਂ ਆਉਣਾ।
ਜੇ ਕਵਲ ਅੰਦਰ ਹੀ ਆ ਤੇ ਮੈਂ ਅੰਦਰ ਜਾ ਕੇ ਮਿਲ ਲੈਨੀ ਉਹਨੂੰ।
ਕੋਈ ਅੰਦਰ ਉਂਦਰ ਨਹੀਂ ਗੀ, ਚੱਲ ਜਾ, ਜਿਹੜੇ ਰਾਹ ਆਈ ਹੈ ਨਾ ਉਸੇ ਰਾਹ ਚੱਲ ਜਾ। ਚੰਗੀ ਚੰਮਣੀ ਆ ਤੇ ਭੱਜ ਜਾ ਇੱਥੋਂ, ਮੈਨੂੰ ਧੱਕੇ ਮਾਰ ਮਾਰ ਨਾ ਕੱਢਣਾ ਪਵੇ।
ਮਾਸੀ ਜੀ, ਇੱਕ ਦਿਨ ਗੱਲ ਆ, ਅਸੀਂ ਭਲਮਾਨ ਸੀ ਉੱਠਨੇ, ਤੁਹਾਡੀ ਇੱਜ਼ਤ ਕਰਨੇ ਸੋ ਕਿ ਤੁਸੀਂ ਬੁੱਢੇ ਹੀ ਹੋ, ਤੁਸੀਂ ਇਹਨੂੰ ਧੱਕੇ ਮਾਰਨਾ ਕੱਢਣ ਡਏ ਜੀ, ਇਹ ਕਿਦਾਂ ਦੀ ਗੱਲ ਹੋਈ?
ਨਹੀਂ ਨਹੀਂ ਕੀ ਭਲਵਾਨ ਚ ਕਰਨ ਡਿਆ ਤੂੰ? ਧੱਕੇ ਮਾਰ ਮਾਰ ਕੱਢਣ ਡਿਆ? ਮੇਰੇ ਘਰ ਆਏ ਹੋ, ਜੋ ਮੈਂ ਮਰਜ਼ੀ ਕਰਾਂ, ਤੂੰ ਮੈਨੂੰ ਧੱਕੇ ਮਾਰਨ ਆਇਆ ਵਾ?
ਮੇਰੀ ਗੱਲ ਸੁਣੋ, ਚੁੱਪ ਕਰੋ, ਅਸੀਂ ਇੱਥੇ ਲੜਾਈ ਕਰਨੀ ਆਏ। ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ, ਗੱਲ ਇਹਨਾਂ ਦੀ ਵੀ ਠੀਕ ਆ। ਜੇ ਕਵਲ ਨੇ ਮਿਲਣਾ ਹੁੰਦਾ ਤੇ ਅੰਦਰੋਂ ਬਾਹਰ ਜ਼ਰੂਰ ਆਉਂਦੀ। ਇੰਨਾ ਰੌਲਾ ਪੈਣ ਡਿਆ ਵਾ, ਉਹਨੂੰ ਭਲਾ ਆਵਾਜ਼ ਨਹੀਂ ਸੁਣ ਡਈ।
ਸਾਡੀ ਯਾਰ ਮੇਰੀ ਭੈਣ ਆ ਤੇ ਮੈਨੂੰ ਭੈਣ ਮੈਨੂੰ ਤਾਂ ਰੋਕਣ ਡਈ ਆ।
ਉਹਨੇ ਮੰਨਦੀ ਤੁਹਾਡੀ ਭੈਣ ਆ, ਪਰ ਭੈਣ ਨੂੰ ਵੀ ਤਾਂ ਇੱਥੇ ਆਵਾਜ਼ਾਂ ਸੁਣਨ ਹੀ ਡਈਆਂ ਵਾ। ਭੈਣ ਕਿਉਂ ਨਹੀਂ ਮਿਲਣ ਆਈ ਤੁਹਾਨੂੰ? ਅਸੀਂ ਇੱਥੇ ਲੜਨਾ ਨਹੀਂ ਹੈਗਾ। ਚਲੋ ਜੇ ਕਵਲ ਦਾ ਸਾਨੂੰ ਮਿਲਣ ਦਾ ਮਨ ਨਹੀਂ ਨਾ ਹੈਗਾ ਤੇ ਆਪਾਂ ਚੱਲੀਏ ਇੱਥੋਂ, ਆ ਜਾਓ ਤੁਸੀਂ।
ਭੈਣਾਂ ਵਾਲੇ ਇਹਨੇ ਕੰਮ ਕੀਤੇ ਆ।
ਨਾ ਕਰੋ ਮੰਮੀ ਏਦਾਂ, ਮਿਲ ਲੈਣ ਦੋ ਉਹਨਾਂ ਨੂੰ, ਆਵਾਜ਼ ਮਾਰ ਦੋ ਇੱਕ ਵਾਰੀ।
ਉਹ ਆਖਿਆ ਵੀ ਇਹਨੇ ਭੈਣਾਂ ਵਾਲੇ ਕੰਮ ਕੀਤੇ, ਜਾ ਜਾ ਜਾ। ਨਹੀਂ ਤੂੰ ਦੱਸ, ਤੂੰ ਕਿਹਨੂੰ ਪੁੱਛ ਕੇ ਬੂਹਾ ਖੋਲਿਆ? ਏਦਾਂ ਜਿਹੜਾ ਕੋਈ ਆ ਜੇ ਮੂੰਹ ਚੁੱਕ ਕੇ ਤੇ ਸੈਨਾ ਬੂਹਾ ਖੋਲ ਦਿਆ ਕਰ, ਕੋਈ ਅਕਲ ਕਰੀ ਦੀ ਹੁੰਦੀ ਆ। ਅਸੀਂ ਨਾ ਬੂਹਾ ਖੋਲਦੇ ਜੇ ਖੋਲਣਾ ਹੁੰਦਾ ਤੇ ਤੂੰ ਜ਼ਿਆਦਾ ਭੱਜੀ ਆਈ ਉਧਰੋਂ।
ਮੰਮੀ ਮੈਂ ਤਾਂ ਬੂਹਾ ਖੜਕਦਾ ਵੇਖਿਆ ਤੇ ਮੈਂ ਖੋਲ ਤਾ, ਇਹਦੇ ਵਿੱਚ ਲੜਨ ਵਾਲੀ ਕਿਹੜੀ ਗੱਲ ਵਾ? ਹੁਣ ਮੈਨੂੰ ਥੋੜਾ ਪਤਾ ਸੀ ਵੀ ਉਹ ਵਾ, ਤੇ ਫਿਰ ਕੀ ਉਹ ਨਾਲੇ ਆ ਕੇ ਤੇ ਭੈਣ ਭਰਾ ਹੀ ਆਏ, ਕਿਹੜਾ ਉੱਪਰ ਆਇਆ ਕੋਈ?
ਭੈਣ ਭਰਾ ਜਦੋਂ ਉਹ ਨਹੀਂ ਮਿਲਣਾ ਚਾਹੁੰਦੀ ਤੇ ਭੈਣ ਭਰਾ ਕੀ ਲੈਣ ਆਉਂਦੇ ਇੱਥੇ, ਕੀ ਖਾਣ ਆਉਂਦੇ ਇੱਥੇ?
ਅੱਛਾ ਤੁਹਾਨੂੰ ਪਤਾ ਨਹੀਂ ਮਿਲਣਾ ਚਾਹੁੰਦੀ, ਉਹਦਾ ਚਾਹੇ ਤਰਲੇ ਲੈਂਦੀ ਫਿਰਦੀ, ਫਿਰ ਕੀ ਉਹਨੂੰ ਪਤਾ ਲੱਗਦਾ ਵੀ ਆਏ ਤੇ ਉਹਨੇ ਭੱਜ ਕੇ ਆਉਣਾ ਸੀ। ਉਹ ਸੁੱਤੀ ਹੋਣੀ ਮੇਰੇ ਹਿਸਾਬ ਨਾਲ ਕਿਤੇ ਅੰਦਰ ਵੜ ਕੇ।
ਸੁੱਤੀ ਗਿਆ, ਉਹਨੂੰ ਭਲਾ ਸੁਣਦਾ ਰੌਲਾ ਬਾਹਰ ਇੰਨਾ ਪੈਣ ਡਿਆ? ਉਹ ਸੁੱਤੀ ਐਡੀ ਆ ਗੁੜੀ ਨੀਂਦਾ ਸੌਂਗੀ ਆ। ਕੋਈ ਅਕਲ ਨੂੰ ਹੱਥ ਮਾਰਿਆ ਕਰ, ਐਡੀ ਸਿਆਣੀ ਨਾ ਬਣਿਆ ਕਰ। ਸਾਨੂੰ ਸਿਆਣਿਆਂ ਨੂੰ ਤੂੰ ਪਸਾਂ ਪਿੱਛੇ ਪਾਉਣ ਡਈ ਤੇ ਤੂੰ ਗਾੜੀ ਗਾੜੀ ਭੁੜਕਦੀ ਫਿਰਦੀ ਆ। ਕੋਈ ਅਕਲ ਨਾਲ ਬੂਹਾ ਖੋਲੀਦਾ ਹੁੰਦਾ, ਵੇਖ ਲਈਦਾ ਹੁੰਦਾ ਵਾ ਵੀ ਕਿਹੜਾ ਤੇ ਕਿਹੜਾ ਨਹੀਂ। ਛੇਤੀ ਨਾਲ ਨੀ ਭੱਜ ਕੇ ਤੇ ਬੂਹਾ ਖੋਲ ਦਈਦਾ ਹੁੰਦਾ।
ਤੁਸੀਂ ਤਾਂ ਐਵੇਂ ਉਲਟ ਮੇਰੇ ਨਾਲ ਲੜੀ ਜਾਂਦੇ, ਇਹਦੇ 'ਚ ਮੈਂ ਕੀ ਮਾੜਾ ਕਰ ਦਿੱਤਾ? ਮੈਨੂੰ ਸੁਪਨਾ ਤਾਂ ਨਹੀਂ ਆਇਆ ਵੀ ਉਹ ਤਾਂ ਮੈਂ ਕੈਮਰਾ ਲਾਇਆ ਪਿਆ ਵੇਖਣ ਡਈ ਵੀ ਉਹ ਆਉਂਦੇ ਆ।
ਚੱਲ ਗਾਂਹ ਜਾ, ਦਫਾ ਹੋ ਇੱਥੋਂ, ਵਗ ਜਾ ਇੱਥੋਂ, ਆਪਣੇ ਘਰ ਰਿਹਾ ਕਰ।
ਐਵੇਂ ਜਾਣ ਕੇ ਉਹੀ ਗੱਲ ਮੇਰੇ ਦੁਆਲੇ ਹੋਈ ਜਾਂਦੇ ਆ।
ਖਬਰਦਾਰ ਜੇ ਇੱਧਰ ਮੁੜ ਕੇ ਪੈਰ ਪਾਇਆ ਤੇ।
ਜਿੱਦਾਂ ਮਰਜ਼ੀ ਆ, ਮਾਸੀ ਜਿੰਨੀ ਮਰਜ਼ੀ ਗੱਲਾਂ ਕੀਤੀਆਂ ਨਾ, ਮੇਰਾ ਦਿਲ ਨਾ ਹੋਰ ਤੱਕ ਘੁੰਮ ਹੋਈ ਜਾਂਦਾ ਵੀ ਜਿੱਦਾਂ ਨਾ ਕਵਲ ਠੀਕ ਨਹੀਂ ਆ। ਇੱਕ ਵਾਰੀ ਵੇਖ ਲੈਂਦਾ ਨਾ, ਫਿਰ ਮੈਂ ਚੱਲ ਜਾਂਦਾ, ਮੁੜ ਕੇ ਭਾਵੇਂ ਨਾ ਵੀ ਹੁੰਦਾ ਨਾ, ਕੋਈ ਚੱਕਰ ਨਹੀਂ।
ਮਿਲਣ ਤੋਂ ਤੇ ਅਸੀਂ ਮਿਲਣ ਨੂੰ ਹੀ ਆਏ ਹਾਂ, ਉਹ ਨਹੀਂ ਗੱਲ ਕੋਈ ਵੀ ਹੈਗੀ, ਪਰ ਜਦੋਂ ਅਗਲੇ ਨਹੀਂ ਅੰਦਰ ਲੰਘਣ ਦਿੰਦੇ ਤੇ ਕੀ ਕਰ ਸਕਦੇ ਆ? ਨਾਲੇ ਉਹਨਾਂ ਦਾ ਘਰ ਵਾ, ਸਾਡਾ ਕੋਈ ਜ਼ੋਰ ਨਹੀਂ ਹੈਗਾ। ਏਦਾਂ ਕਰੋ, ਮੋਟਰਸਾਈਕਲ ਸਟਾਰਟ ਕਰੋ ਤੇ ਚੱਲੀਏ ਆਪਣੇ ਘਰ।
ਇੱਕ ਤਾਂ ਮੈਨੂੰ ਗੁੱਸਾ ਚੜਦਾ ਵਾ, ਮੈਂ ਪਿੰਡ ਵਾਲਾ ਗਾਮਾ ਬਣ ਜਾਂਦਾ ਨਾ, ਇਹ ਵੀ ਫੜੇ ਚਿੰਗਾੜੇ ਕੱਢਦਾ ਬੁੜੀ ਦੇ।
ਚਲੋ ਰਹਿਣ ਦੋ ਪਰਾਂ, ਸਾਨੂੰ ਨਹੀਂ ਲੋੜ ਲੜਾਈ ਕਰਨ ਦੀ ਕਿਸੇ ਦੇ ਨਾਲ।
ਉਹ ਤੂੰ ਮੈਨੂੰ ਬਾਂਹ ਫੜ ਕੇ ਲੈ ਗਈ ਕਿ ਭੈਣ ਦਾ ਪਿੰਡ ਆ ਵੀ ਲੜਦੇ ਚੰਗੇ ਲੱਗੇ।
ਜਾਓ ਜਾਓ, ਦਫਾ ਹੋਵੋ, ਅਜੇ ਵੀ ਇੱਥੇ ਖਲੋਤੇ ਹੀ ਹੋ, ਗਾਂਹ ਜਾਓ। ਮੇਰਾ ਤੇ ਤੁਹਾਡੇ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ ਤੇ ਅਜੇ ਵੀ ਉੱਥੇ ਹੀ ਆਕੜੇ ਆ।
ਚਲੋ ਗਾ, ਕੀ ਵੇਂਦੇ ਹੀ ਮੁੜ ਮੁੜ ਕੇ ਲੜਨਾ ਇੱਥੇ।
ਯਾਰ ਤੂੰ ਬੋਲਣੋਂ ਹਟੀ ਨਹੀਂ ਹਟਦੀ।
ਨਹੀਂ ਹਟਦੀ ਤੇ ਨਾ ਹਟੇ।
ਵੇਖਾਂ ਮਾਤਾ ਦੇ ਕੰਮ ਵੀ ਦੱਸ ਤੂੰ ਮਿਲ ਲੈਂਦੇ ਉਹਨਾਂ ਨੂੰ, ਐਡੀ ਕਿਤੇ ਮੈਂ ਕਹਿੰਦੀ ਪੱਥਰ ਦਿਲ ਦੀ ਆ ਵੀ ਇਹ ਵੀ ਚੱਲ ਉਹਦਾ ਭਰਾ ਚੜਾ ਆਇਆ ਵਾ, ਉਹ ਵੀ ਤਰਲੇ ਲੈਂਦੀ ਫਿਰਦੀ ਆ ਵੀ ਮੈਂ ਆਪਣੇ ਭਰਾ ਨੂੰ ਮਿਲਣਾ ਵਾ। ਤੂੰ ਮਿਲ ਲੈਂਦੇ ਇੱਕ ਵਾਰੀ ਉਹਨੂੰ, ਜੇ ਉਹ ਘਰ ਚੱਲ ਕੇ ਹੀ ਆ ਗਿਆ ਅਵਲ ਤੇ ਤੂੰ ਉਹਨੂੰ ਜਾਣ ਨਹੀਂ ਦਿੰਦੀ ਤੂੰ ਵੀ ਤੂੰ ਜਾਣਾ ਨਹੀਂ ਉੱਥੇ। ਉਹ ਫਿਰ ਵੀ ਮੈਂ ਕਹਿੰਦੀ ਚੰਗੇ ਆ, ਭੁਲਾ ਕੇ ਸਾਰਾ ਕੁਝ ਪਿੱਛੇ ਆ ਗਏ ਆ। ਇਹ ਤੇ ਕਿਤੇ ਐਡੀ ਕਿਤੇ ਮਾਤਾ ਸਾਡੀ ਹੈਗੀ ਆ ਨਾ, ਕਿਤੇ ਕਿਤੇ ਤਰਸ ਹੀ ਨਹੀਂ ਕਿਤੇ ਮਾਸਾ ਵੀ ਹੈਗਾ ਇਹਨੂੰ ਕਿਤੇ। ਇੱਕ ਤੇ ਮੇਰਾ ਇਰਾਦਾ ਵਾ ਵੀ ਮੈਂ ਦੱਸਦੀ ਜਾ ਕੇ ਉਹਨਾਂ ਨੂੰ ਵੀ ਉਹ ਤਾਂ ਤੁਹਾਨੂੰ ਮਿਲਣਾ ਚਾਹੁੰਦੀ ਆ ਤੇ ਪਰ ਇਹ ਨਹੀਂ ਜੇ ਤੁਹਾਨੂੰ ਮਿਲਣ ਦਿੰਦੀ। ਇਹ ਸਾਰੇ ਪਰਿਵਾਰ ਦੀ ਜੜ ਸਾਡੀ ਮਾਤਾ ਹੀ ਉਹ। ਇਹ ਤੇ ਕੰਨ ਏਦਾਂ ਕੱਸੇ ਹੋਣੇ ਕਿਤੇ ਇਹਨੇ ਵੀ ਕਿਤੇ ਚੱਲ ਨਾ ਜਾਏ ਬੂਹਾ ਖੋਲਣ, ਪਰ ਜਦੋਂ ਮੈਂ ਜਾਵਾਂ ਕਿਤੇ ਚਲੀ ਨਾ ਜਾਣ। ਵੇਖਣਾ ਜਾ ਕੇ ਇੱਕ ਵਾਰੀ, ਦੱਸ ਹੀ ਦਿੰਨੀ ਜਾ ਕੇ ਵੀ ਉਹ ਤੇ ਵੀਰ ਤੁਹਾਨੂੰ ਮਿਲਣਾ ਚਾਹੁੰਦੀ ਆ, ਪਰ ਇਹ ਨਹੀਂ ਜੇ ਤੁਹਾਨੂੰ ਮਿਲਣ ਦਿੰਦੀ ਹੈਗੀ। ਇੱਕ ਡਰ ਵੀ ਲੱਗਦਾ ਮੈਨੂੰ।
ਹਾਂ ਹਰੇ ਉਹ ਤਾਂ ਚਲ ਵੀ ਗਏ ਵਿਚਾਰੇ। ਮੈਂ ਤਾਂ ਸਗੋਂ ਆਈ ਆ ਵੀ ਚੱਲ ਦੱਸ ਦਿੰਨੀ ਆ ਵੀ ਉਹ ਤਾਂ ਵਿਚਾਰੀ ਤੁਹਾਨੂੰ ਬੜਾ ਮਿਲਣ ਨੂੰ ਤਰਸਦੀ ਜੇ, ਪਰ ਸਾਡੀ ਮਾਤਾ ਨਹੀਂ ਮਿਲਣ ਦਿੰਦੀ ਕਿਤੇ। ਹਾਏ ਹੁਣ ਮੈਂ ਕੀ ਕਰਾਂ, ਉਹ ਤਾਂ ਚੱਲ ਵੀ ਆ, ਉਹ ਬੜੀ ਦੂਰ ਗਏ ਆ ਤੇ ਮਾਰ ਹੀ ਦੇਵਾਂ ਬੂਹਾ, ਇਹਨੇ ਤੇ ਕਹਿਣਾ ਪਤਾ ਨਹੀਂ ਕੀ ਵੇਖਣ ਗਈ ਆ। ਇਹਨੇ ਤਾਂ ਮੇਰੇ ਦੁਆਲੇ ਚੜ ਜਾਣਾ ਆਣ ਕੇ ਫਿਰ। ਖੁਰਾਕ ਮਾੜਾ ਜਿਹਾ ਕਿਤੇ ਹੋ ਗਿਆ ਤੇ ਭੱਜੀ ਆਉਣਾ ਇਹਨੇ ਤੇ।
ਹਮ। ਹਾਂ, ਹਾਏ ਰੱਬਾ, ਮੇਰੇ ਸਿਰ ਨੂੰ ਪੀੜ ਬੜੀ ਹੋਣ ਡਈ ਆ। ਹਾਏ, ਹੈਂ, ਮੈਂ ਮੰਜੀ ਤੇ ਮੈਂ ਮੰਜੀ ਤੇ ਕਿੱਦਾਂ ਆ ਗਈ? ਹਾਏ, ਰੋੜ ਪਿਆ ਮੇਰੇ ਸਿਰ ਦੇ ਵਿੱਚ, ਕਿਤੇ ਮੈਂ ਡਿੱਗ ਡੁੱਗ ਪਈ ਆ? ਨਹੀਂ। ਹਾਏ, ਮੈਂ ਤੇ ਥਾਣੇ ਚੱਲੀ ਸੀ, ਮੰਮੀ ਮੇਰੇ ਨਾਲ ਲੜਨ ਡਈ ਸੀ। ਕਿਤੇ ਮੰਮੀ ਨੇ ਤੇ ਨਹੀਂ ਮੇਰੇ ਸਿਰ 'ਚ ਕੁਛ ਮਾਰ ਮੁਰ ਕੇ ਤੇ ਮੈਨੂੰ ਇੱਥੇ ਪਾ ਤਾ? ਪੱਕਾ ਹੀ ਨਾ ਮਾਤਾ ਦੇ ਹੀ ਕੰਮ ਵਾ, ਉਹਨੇ ਮੇਰੇ ਸਿਰ ਦੇ ਵਿੱਚ ਕੁਛ ਮਾਰ ਕੇ ਮੈਨੂੰ ਇੱਥੇ ਸੁੱਟਤਾ ਵਾ। ਚੁੱਪ, ਹੁਣ ਮੈਂ ਵੀ ਨਹੀਂ ਰਹਿਣਾ, ਮੈਂ ਵੀ ਹੁਣ ਮਾਤਾ ਹੁਣਾਂ ਨਾਲ ਨਾ ਗੱਲ ਕਰਕੇ ਰਹਿਣਾ ਵਾ। ਜਾਨੀ ਆ ਬਾਹਰ ਆ। ਹਾਏ।
ਲੈ ਉਹ ਵੇਖ ਲੋ, ਕਵਲ ਉੱਠ ਖਲੋਈ ਓ। ਉਹ ਗੱਲ ਦਵਾਈ ਨੇ ਕਰਤਾ ਕਿ ਨਹੀਂ ਅਸਰ? ਤੁਸੀਂ ਆਖੀ ਜਾਣ ਡਏ ਵੀ ਕਵਲ ਨੂੰ ਠਾਲ, ਕਵਲ ਨੂੰ ਠਾਲ, ਮੈਂ ਠਾਲਦਾ ਵਾਂ। ਮੈਂ ਤੁਹਾਨੂੰ ਆਖਿਆ ਸੀ ਵੀ ਕੋਈ ਗੱਲ ਨਹੀਂ, ਰੁਕ ਲੈਣ ਦੋ ਜਰੀ ਕੁ, ਦਵਾਈ ਨੇ ਅਸਰ ਕਰ ਦੇਣਾ ਵਾ।
ਚੰਗਾ ਹੋਇਆ ਡੈਡੀ ਵੀ ਘਰੇ ਬੈਠੇ ਆ, ਕਰਦੀ ਆ ਹੁਣ ਜਾ ਕੇ ਗੱਲ ਮਾਤਾ ਦਾ ਤੇ ਪਰਦਾ ਫਾਸ਼ ਕਰਦੀ ਆ। ਉਹ ਮੰਨੂ ਹੀ ਜਿਹੜੀ ਸਾਰੀ ਗਈ, ਕਵਲ ਨੇ ਨਹੀਂ ਸਾਰਨੀ ਆ। ਸ਼ਾਬਾਸ਼ ਏ ਮਾਤਾ ਤੇਰੇ, ਬੜੀ ਸੋਹਣੀ ਕੀਤੀ ਮੇਰੇ ਨਾਲ। ਕੀ ਮਾਰਿਆ ਮੇਰੇ ਸਿਰ ਦੇ ਵਿੱਚ, ਸੁੱਟਤਾ ਮੈਨੂੰ ਅੰਦਰ ਮੰਜੀ ਤੇ ਪਾ ਕੇ। ਤੇਰੇ ਇਰਾਦੇ ਕਵਲ ਨੂੰ ਪਤਾ ਨਹੀਂ ਲੱਗਣਾ, ਕਵਲ ਨੇ ਉੱਠਣਾ ਹੀ ਨਹੀਂ ਆ। ਮੈਨੂੰ ਹੁਣ ਚੇਤਾ ਆ ਗਿਆ ਵਾ ਸਾਰਾ। ਚੱਲੀ ਸੀ ਮੈਂ ਥਾਣੇ ਤੇਰੇ ਖਿਲਾਫ, ਤਾਂ ਹੀ ਮੈਨੂੰ ਅੰਦਰ ਪਾਤਾ ਨਾ ਵੀ ਜਾਵੇ ਨਾ ਕਿਤੇ, ਤੇ ਮੈਂ ਤੇ ਜਾ ਕੇ ਰਹਿਣਾ ਵਾ। ਬੜੀਆਂ ਵਧੀਕੀਆਂ ਕਰ ਲੀਆਂ ਤੂੰ, ਹੁਣ ਨਹੀਂ ਮੈਂ ਜਰਨੀਆਂ।
ਨਹੀਂ ਪੁੱਤ, ਮੈਂ ਤੈਨੂੰ ਕੀ ਆਖਿਆ ਵਾ? ਮੈਂ ਤਾਂ ਸਗੋਂ ਤੈਨੂੰ ਦਵਾਈ ਦਾਰੂ ਦੇਣ ਡਈ ਆ ਤੇ ਉਹ ਤਾਂ ਤੈਨੂੰ ਨਾ ਚੱਕਰ ਜਿਹਾ ਆਇਆ ਸੀਗਾ ਤੇ ਤੂੰ ਉਹਦੇ ਨਾਲ ਡਿੱਗੀ ਆ। ਮੈਂ ਤਾਂ ਸਗੋਂ ਤੈਨੂੰ ਚੁੱਕ ਕੇ ਅੰਦਰ ਖੜਿਆ।
ਉਹ ਜਾਣਦੇ ਪਰਾਂ, ਉਹ ਉਹ ਆਖਣ ਡਈ ਵੀ ਮੇਰੇ ਕੋਲ ਮਾਰਿਆ, ਤੂੰ ਆਖਣ ਡਈ ਆ ਉਹ ਉਦਾਂ ਡਿੱਗੀ ਆ, ਨੇਰ ਨਹੀਂ ਆ ਗਈ ਆ। ਹੁਣ ਸ- ਇਹਦੇ ਸੱਚਾ ਕਿਹੜਾ ਝੂਠਾ ਕਿਹੜਾ ਮੈਨੂੰ ਪਤਾ ਤੇ ਲੱਗੇ।
ਆਏ
ਡੈਡੀ ਜੀ, ਮੈਂ ਝੂਠ ਨਹੀਂ ਬੋਲਣ ਡਈ, ਮੈਂ ਸੱਚ ਹੀ ਬੋਲਣ ਡਈ ਆ। ਜੇ ਨਹੀਂ ਨਾ ਯਕੀਨ ਆਉਂਦਾ ਤੇ ਆਹ ਵੇਖ ਲਓ, ਮੇਰੇ ਸਿਰ ਦੇ ਵਿੱਚ ਰੋੜ ਪਿਆ ਵਾ, ਆਹ ਵੇਖੋ ਹੱਥ ਲਾ ਕੇ।
ਤੁਸੀਂ ਨਾ ਸਿਰ ਨੂੰ ਹੱਥ ਨਹੀਂ ਲਾਈਦਾ ਹੁੰਦਾ ਨਵਾਂ ਧੀਆਂ ਦੇ ਨੂੰ। ਅੱਗੇ ਮੇਰਾ ਨਾਂ ਉਹਨੇ ਲਾ ਦਿੱਤਾ ਵਾ ਵੀ ਇਹਨੇ ਸੁੱਟਿਆ ਵਾ, ਤੇ ਫਿਰ ਤੁਹਾਨੂੰ ਆਖੂਗਾ ਵੀ ਇਹਨੇ ਸਹੁਰਾ ਮੇਰੀ ਗੁੱਤ ਪੁੱਟਣ ਡਿਆ ਵਾ। ਰਮਾਨ ਨਾਲ ਬਹੁਤ ਤੁਸੀਂ, ਇਹ ਉਤਾਂ ਹੀ ਕਰੀ ਜਾਂਦੀ ਆ। ਚੱਕਰ ਆ ਕੇ ਡਿੱਗੀ ਸੀਗੀ, ਉਹ ਸਿਰ 'ਚ ਰੋੜ ਪੈ ਗਿਆ ਹੋਊ। ਇਹ ਥੋੜੀ ਗੱਲ ਵਾ ਵੀ ਇਹ ਡੈਡੀ ਜੀ ਵੇਖੋ ਤੁਸੀਂ।
ਤੂੰ ਚੰਗੀ ਆ ਵੀ ਡਈ ਆ, ਇੱਕ ਬੰਨੇ ਉਹ ਕੁੜੀ ਰੋਣ ਡਈ ਆ ਤੇ ਤੂੰ ਆਪਣੀਆਂ ਹੋਰ ਹੀ ਡ- ਲਾਈ ਜਾਣ ਡਈ ਆ ਡਰਾਂ।
ਇਹ ਤਾਂ ਨਹੀਂ ਕਹੀਦਾ ਹੁੰਦਾ। ਕੁੜੀ ਕਿੱਥੋਂ ਰੋਣ ਡਈ ਆ? ਉਹ ਵੇਖੋ ਤੇ ਸਗੋਂ ਚੰਗੀ ਭਲੀ ਹੋ ਗਈ ਆ। ਵਾਹਰੂ ਵਾਹਰੂ ਆਖੋ ਵੀ ਚਲੋ ਉੱਠ ਕੇ ਆ ਗਈ ਆ, ਨਵੀਂ ਨਰੋਈ ਹੋ ਗਈ ਆ।
ਡੈਡੀ ਜੀ, ਮੈਂ ਚੰਗੀ ਭਲੀ ਨਹੀਂ ਆ, ਮੇਰੇ ਜਿੰਨਾ ਔਖਾ ਤੇ ਕੋਈ ਹੋਵੇ ਨਾ। ਜੇ ਮੇਥੋਂ ਗਲਤੀ ਹੋ ਗਈ ਆ, ਮੈਂ ਆਪਣੇ ਭਰਾ ਦੀ ਜ਼ਮੀਨ ਲੈ ਆਈ ਆ ਤੇ ਮੈਂ ਮੰਮੀ ਗਾੜੀ ਹੱਥ ਜੋੜਦੀ ਆ, ਮੈਨੂੰ ਮੇਰੇ ਪੈਸੇ ਕਢਾ ਕੇ ਦੇ ਦਿਓ ਤੇ ਮੈਂ ਆਪਣੇ ਭਰਾ ਨੂੰ ਜ਼ਮੀਨ ਦੇਵਾਂ। ਮੈਂ ਵੀ ਕਿਤੇ ਨਾ ਪਰਿਵਾਰ ਵਾਲੀ ਬਣ ਜਾਵੇਂ, ਮੈਂ ਤੇ ਕਦੇਸਣ ਬਣ ਗਈ ਆ, ਮੇਰੇ ਕੋ ਨੀ ਜੇ ਹੁਣ ਏਦਾਂ ਜੀਆ ਜਾਣਾ ਵੀ, ਨਹੀਂ ਤੇ ਮੈਂ ਕੋ ਖਾ ਕੇ ਮਰ ਜਾਣਾ ਜੇ। ਹਾਏ।
ਉਹ ਪੁੱਤ ਏਦਾਂ ਨੀ ਮੇਰੇ ਕੋਲ ਨਹੀਂ ਮੰਨਣਾ, ਮੈਂ ਹੀਰੇ ਨਾਲ ਕਰਦਾ ਵਾ ਸਲਾਹ, ਖਰੇ ਉਹਦੀ ਮੰਨ ਲਵੇ ਥੋੜੀ ਬਾਹਲੀ ਤੇ ਵੀ ਪ- ਪੈਸੇ ਦੇ ਦੇ ਤੁਹਾਡੇ, ਤੂੰ ਉਹਨਾਂ ਨੂੰ ਦੇ ਆ ਵਿਚਾਰਿਆਂ ਨੂੰ, ਉਹ ਖਰੇ ਕਿੱਦਾਂ ਟਾਈਮ ਪਾਸ ਕਰਨ ਡਏ ਆ। ਇਹਨੂੰ ਪ- ਪਤਾ ਨਹੀਂ ਕੀ ਕਰਕੇ ਰੱਖਣਾ ਸਾਡੇ ਘਰ ਦੇ ਵਿੱਚ।
ਹੀਰਾ ਵੀ ਤੁਹਾਨੂੰ ਪਤਾ ਇਹਦਾ ਹੀ ਆ, ਸੈਂ ਦੇ ਇਹਨਾਂ ਦੇ ਚੱਲਣੇ ਆ, ਜੋ ਇਹਨੇ ਕਹਿਤਾ ਉਹੋ ਹੀ ਹੋਣਾ ਵਾ। ਹੀਰਾ ਕਿਹੜਾ ਮੈਨੂੰ ਪੱਲੇ ਬੰਨ੍ਹਦਾ ਵਾ।
ਜੋ ਕਰਨਾ ਨਾ ਕਰ ਲੋ ਤੁਸੀਂ, ਤੇ ਇੱਕ ਵਾਰੀ ਮੈਂ ਦੱਸਤਾ, ਦੋ ਵਾਰੀ ਦੱਸਤਾ, ਜਿਹੜੇ ਮੇਰੀ ਮੁੱਠ 'ਚ ਪੈਸੇ ਆ ਗਏ ਆ ਨਾ, ਉਹ ਨਹੀਂ ਮੈਂ ਦੇਣੇ।
ਹਾਏ।
ਭਾਵੇਂ ਇੱਕ ਵਾਰੀ ਆਖੋ ਤੇ ਭਾਵੇਂ ਦੋ ਵਾਰੀ ਆਖੋ, ਮਰਦੀ ਤੇ ਫਿਰ ਮਰਨ ਦੇ ਜਿੰਨੇ ਐਵੇਂ ਝੂਠੇ ਹੀ ਨਾਂ ਲਾਈ ਜਾਂਦੀ। ਮੈਂ ਚੰਗਾ ਭਲਾ ਆਖਿਆ ਵੀ ਚੱਕਰ, ਮੈਂ ਸਗੋਂ ਉਦਣ ਦੀ ਸਾਂਭਣ ਡਈ, ਉਦੋਂ ਦੀ ਕਦੀ ਚੁੱਕ ਕੇ ਅੰਦਰ ਕ- ਕੱਲੀ ਨੇ ਖੜਿਆ, ਮੇਰੀਆਂ ਕਿਤੇ ਬਾਹਾਂ ਪੀੜ ਕਰਨ ਡਈਆਂ। ਇਹ ਆਂਦੀ ਮੇਰੇ ਸਿਰ 'ਚ ਮਾਰਿਆ ਕੋ, ਹੋਰ ਵੀ ਕੋਈ ਆਖੂਗਾ, ਕੋਈ ਵੇਂਦਾ ਹੀ ਆਂਢ ਗੁਆਂਢ।
ਡੈਡੀ ਜੀ, ਮੈਨੂੰ ਪਤਾ ਵਾ ਨਾ ਮੰਨੂ ਦੀਦੀ ਉਦੋਂ ਘਰ ਹੀ ਤੇ ਨਾ ਤੁਸੀਂ ਘਰ, ਮੈਨੂੰ ਕੋਈ ਸਾਹਮਣੇ ਨਹੀਂ ਦਿਖਿਆ। ਹੋਰ ਮੈਨੂੰ ਕੀ ਹੋਣਾ ਸੀ, ਮੈਂ ਕੋਈ ਡਿੱਗੀ ਨੀ ਗੀ, ਜੋ ਕੁਛ ਵੀ ਹੋਇਆ ਨਾ ਮਾਤਾ ਦਾ ਹੀ ਕੀਤਾ ਕਰਾਇਆ ਵਾ।
ਕਵਲ, ਪਹਿਲੋਂ ਤਾਂ ਤੁਹਾਡਾ ਨੌ ਨਹੀਂ ਖੋਹਦਾ ਇੱਕ ਦੂਜੇ ਦੇ ਵਿੱਚ, ਇੱਕ ਦੂਜੀ ਤੋਂ ਬਿਨਾਂ ਤੁਸੀਂ ਸਾਹ ਨਹੀਂ ਲੈਂਦੀਆਂ। ਹੁਣ ਤੁਹਾਡਾ ਇਹ ਕੁੱਤੇ ਦਾ ਵੈਰ ਪੈ ਗਿਆ, ਇੱਕ ਇਹ ਤੂੰ ਐ ਬੰਨੇ ਬਹਿ ਗਈ ਆ, ਉਹ ਐ ਬੰਨੇ ਬਹਿ ਗਈ ਆ, ਤੇ ਮੈਂ ਤੇ ਲੱਕੋ ਫਾਹੇ ਆ ਗਿਆ। ਨਾ ਮੈਂ ਤੇਰੀ ਕਰ ਸਕਦਾ ਨਾ ਮੈਂ ਉਹਦੀ ਕਰ ਸਕਦਾ, ਮੈਂ ਕਿਹੜੇ ਬੰਨੇ ਜਾਵਾਂ?
ਡੈਡੀ ਜੀ, ਜੇ ਮੇਰੇ ਕੋਲ ਗਲਤੀ ਹੋ ਗਈ ਆ ਨਾ ਤੇ ਮੈਂ ਹੁਣ ਸੁਧਾਰਨ ਵੀ ਤੇ ਡਈ ਆ, ਤੇ ਮੰਮੀ ਨੂੰ ਕਹੋ ਹਾਂ ਉਹਨਾਂ ਦੇ ਪੈਸੇ ਆ, ਉਹਨਾਂ ਨੂੰ ਵਾਪਸ ਕਰ ਦੇ। ਕਿਉਂ ਇਹਨੇ ਜਿੱਦ ਫੜੀ ਆ ਵੀ ਮੈਂ ਨਹੀਂ ਪੈਸੇ ਦੇਣੇ ਵੇ।
ਕਬਲ, ਮੁੜ ਮੁੜ ਹਾਂ ਗੱਲ ਨਾ ਕਰ। ਜੇ ਪੈਸੇ ਵਾਪਸ ਕਰ ਵੀ ਦਿੱਤੇ ਨਾ, ਉਹਨਾਂ ਨਹੀਂ ਤੈਨੂੰ ਮਿਲਣਾ, ਨਾ ਉਹ ਮਿਲਣ ਵਾਲੀਆਂ ਜਿਣਸਾਂ ਹੀ ਆ। ਇਹੋ ਜਿਹੜੇ ਪੈਸੇ ਆ ਨਾ, ਮੈਂ ਕਿਹੜੇ ਹਿੱਕ ਤੇ ਰੱਖ ਕੇ ਲੈ ਜਾਣੇ? ਤੁਹਾਡਾ ਹੀ ਕੁਛ ਬਣ ਡਿਆ ਵਾ। ਕੱਲ ਨੂੰ ਆਪਣੇ ਪੁੱਤ ਤੇ ਲਾਏਂਗੀ, ਉਹਨੂੰ ਕਿਤੇ ਬਾਹਰ ਅੰਦਰ ਘੱਲੇਂਗੀ, ਤੇ ਇਹ ਤੂੰ ਜਿੱਦ ਛੱਡ ਦੇ, ਚੰਗੀ ਚੰਮੀ ਆ ਤੇ।
ਓਏ ਆਖੇ ਲੱਗ ਜਾ, ਉਹਨਾਂ ਦੀ ਪੈਲੀ ਆ ਵਿਚਾਰਿਆਂ ਦੀ ਤੇ ਉਹਨਾਂ ਦੇ ਪੈਸੇ ਆ, ਤੂੰ ਹੀ ਹਾਰ ਮੰਨ ਜਾ, ਤੂੰ ਹੀ ਦੇ ਦੇ ਉਹਨੂੰ, ਉਹ ਦੇ ਆਵੇ ਉਹਨਾਂ ਨੂੰ।
ਕੀ ਹੁਣ ਹਾਰ ਮੰਨਣੀ ਆ? ਹੁਣ ਦਿੱਤੇ ਨਾ ਦਿੱਤੇ ਇੱਕ ਬਰਾਬਰ ਵਾ। ਹੁਣ ਨਾ ਨਹੀਂ ਹੋਣਾ ਦਿੱਤਿਆਂ ਦਾ, ਤੇ ਹੁਣ ਚੁੱਪ ਕਰਕੇ ਨਾ ਇਹ ਬੈਠੀ ਰਵੇ, ਚੰਗੀ ਚੰਬੀ ਆ।
ਚੁੱਪ ਕਰਕੇ ਨੀ ਮੰਮੀ ਜੀ ਮੈਂ ਬਹਿਣਾ ਵੀ, ਮੈਨੂੰ ਠੰਡਾ ਨੀ ਕਰਨ ਡਿਆ ਵੀ। ਜੇ ਤੁਸੀਂ ਆਹੋ ਕੋਈ ਰੱਖਣਾ ਵਾ ਨਾ ਤੇ ਮੈਂ ਫਿਰ ਥਾਣੇ ਚਲ ਜਾਣਾ ਜੇ। ਤੇ ਨਾਲੇ ਇੱਕ ਗੱਲ ਵਾ, ਮੁੰਡੇ ਨੂੰ ਸੈੱਟ ਕਰਨ ਦੀ ਗੱਲ ਵਾ ਨਾ, ਉਹਦਾ ਪਿਓ ਕਮਾਈ ਕਰੇ ਹਾਂ ਤੇ ਉਹਨੂੰ ਆਪਣੇ ਥਾਂ ਟਿਕਾਣੇ ਲਾਵੇ। ਇਹ ਥੋੜਾ ਵਾ ਵੀ ਉਹਨਾਂ ਦੇ ਪੈਸਿਆਂ ਨਾਲ ਹੀ ਹੁਣ ਇਹਨੂੰ ਕਿਤੇ ਲਾਉਣਾ ਵਾ।
ਨੀ ਮੁੰਡੇ ਦਾ ਪਿਓ ਕਮਾਈ ਕਰਨ ਡਿਆ ਵਾ ਤੇ ਉਹ ਆ ਘਰ ਤੇ ਨਹੀਂ ਲਾਉਣ ਡਏ? ਇਹ ਕਿੰਨਾ ਪੈਸਾ ਲੱਗਣ ਡਿਆ ਵਾ, ਉਹਨੇ ਮੁੰਡੇ ਜੋਗਾ ਹੀ ਰੱਖਣਾ ਵਾ। ਖਰੇ ਉਹ ਕਿੱਦਾਂ ਡਿਆ ਵਾ ਉੱਥੋਂ ਬਾਹਰੋਂ ਘਲਾਉਣ ਤੇ ਕਿੱਦਾਂ ਨਹੀਂ ਘਲਾਉਣ ਡਿਆ। ਤੂੰ ਇੱਕੋ ਗੱਲ ਦੀ ਜਿੱਦ ਫੜੀ ਆ। ਉਹ ਗ- ਘਰ ਵੀ ਤੁਹਾਡਾ ਹੀ ਬਣ ਡਿਆ ਵਾ, ਹੋਰ ਤੇ ਨਹੀਂ ਕਿਸੇ ਦਾ ਬਣ ਡਿਆ। ਉਹਨੂੰ ਤੇ ਮੈਂ ਇੱਕ ਕੁੱਠੀਏ ਚ ਉੱਧਰ ਅੱਡ ਕੀਤਾ ਵਾ।
ਮਾਤਾ, ਹਾਂ ਜਿਹੜੇ ਤੂੰ ਪੈਸਿਆਂ ਦੀ ਗੱਲ ਕਰਦੀ ਆ ਨਾ ਵੀ ਬੈਂਕ 'ਚ ਰੱਖਣੇ ਮੈਂ, ਇਹ ਤੇ ਨਹੀਂ ਤੂੰ ਰੱਖਣੇ। ਜਾਂ ਤੂੰ ਧੀ ਨੂੰ ਦੇ ਦੇਣੇ ਜਾਂ ਤੂੰ ਪਿਛਲਿਆਂ ਨੂੰ ਪੂਜ ਦੇਣੇ ਆ। ਮੈਨੂੰ ਕਿਹੜੀ ਤੇਰੀ ਭੁੱਲ ਵਾ, ਜਾਣੀ ਜਾਣ ਵਾ ਮੈਂ ਸਭ ਕੁਛ।
ਤੇ ਜੇ ਤੂੰ ਦੇ ਵੀ ਦੇਂਗੀ ਨਾ, ਮੈਂ ਆਪਣੇ ਪਿਛਲਿਆਂ ਨੂੰ, ਤੂੰ ਆਪਣੇ ਪਿਛਲਿਆਂ ਨੂੰ ਦੇ ਦੇਂਗੀ, ਤੇ ਫੇਰ ਵੀ ਉਹਨਾਂ ਤੈਨੂੰ ਨੀ ਗਾ ਜਾਣਨਾ ਵੀ ਇਹ ਘਰ ਦੀ ਕੁੜੀ ਆ। ਮਾਰਨੇ ਤੈਨੂੰ ਉਹਨਾਂ ਫੇਰ ਵੀ ਧੱਕੇ ਹੀ ਆ।
ਉਹ ਤੂੰ ਜਿੱਦ ਛੱਡ ਦੇ, ਬਗਾਨੇ ਪੈਸਿਆਂ ਦੇ ਨਿਆਣੇ ਨਹੀਂ ਕਿ ਬਾਹਰ ਘੱਲੀ ਦੇ ਹੁੰਦੇ। ਇਹ ਆਪਣੀ ਕਮਾਈ ਕਰਾ ਕ- ਕਰੀਏ ਤੇ ਫੇਰ ਹੀ ਬਾਹਰ ਘੱਲ ਹੁੰਦੇ ਆ।
ਲੈ ਕਵਲ ਤੇ ਅੰਦਰੋਂ ਨਿਕਲੀ ਆ ਤੇ ਮਾਤਾ ਤੇ ਕਹਿੰਦੀ ਕਵਲ ਹੈ ਹੀ ਨਹੀਂ। ਉਹ ਮੇਰੇ ਹਿਸਾਬ ਨਾਲ ਕਿਤੇ ਅੰਦਰ ਨੂੰ ਪਤਾ ਹੀ ਨਹੀਂ ਲੱਗਾ ਵੀ ਬਾਹਰ ਮੇਰਾ ਭਰਾ ਭਰਜਾਈ ਆਏ ਆ। ਜੇ ਪਤਾ ਲੱਗਦਾ ਤੇ ਏਡੀ ਵੀ ਗੱਲ ਨਹੀਂ ਹੈਗੀ ਵੀ ਉਹ ਨਿਕਲ ਕੇ ਮਿਲਦੀ ਨਾ। ਇਹ ਦੱਸਦੀ ਤਾਂ ਸਹੀ, ਕਹਿੰਦੀ ਨਾ ਆਵਾਜ਼ ਨਹੀਂ ਮਾਰਨੀ ਹੈਗੀ ਉਹਨੂੰ ਕਿਤੇ। ਇਹ ਮਾਤਾ ਇਰਾਦਾ ਹੈ ਵੀ ਕਿਤੇ ਮਿਲ ਨਾ ਲਵੇ, ਜੇ ਮਿਲ ਲਿਆ ਤੇ ਕਿਤੇ ਸਾਰੀ ਗੱਲ ਦੱਸ ਨਾ ਦਵੇ ਵੀ ਮੈਂ ਤੁਹਾਨੂੰ ਪੈਲੀ ਵਾਪਸ ਦੇਣੀ ਆ ਤੇ ਮੈਨੂੰ ਪੈਸੇ ਦੇਣੇ ਪੈ ਜਾਣ। ਚੱਲ ਜਾ ਕੇ ਨਾ ਇੱਕ ਵਾਰੀ ਦੱਸਾਂ ਨਾ ਕਵਲ ਨੂੰ ਜਾ ਕੇ ਵੀ ਤੇਰਾ ਭਰਾ ਭਰਜਾਈ ਆਏ ਸੀ, ਤੂੰ ਤੇ ਮਿਲਣ ਨੂੰ ਤਰਸਦੀ ਸੀ ਕਿ ਜਾਂ ਫੋਕੇ ਅੱਥਰੂ ਵਗਾਉਂਦੀ ਸੀ ਤੂੰ ਵੀ। ਕਰਦੀ ਆ ਗੱਲ ਜਾ ਕੇ ਭਲਾ ਇਹਦੇ ਨਾਲ।